ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆ ਰਹੀਆਂ ਨੇ। ਜੈਨ ਮੰਦਰ ਚੌਂਕ ਦੇ ਨਜ਼ਦੀਕੀ ਵੱਡਾ ਹਾਦਸਾ ਵਾਪਰਦਾ ਹੈ। ਸਕੂਲੀ ਬੱਸ ਨੇ ਇੱਕ ਨੌਜਵਾਨ ਦਰੜ ਦਿੱਤਾ ਹੈ। ਜੀ ਹਾਂ, ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਕੂਲ ਬੱਸ ਭੰਨ ਦਿੱਤੀ ਹੈ। ਜੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੱਸਿਆ ਜਾ ਰਿਹਾ ਹੈ ਕਿ ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਹੈ। Ludhiana ਦੇ ਜੈਨ ਮੰਦਰ ਚੌਕ ਦੇ ਨਜ਼ਦੀਕੀ ਵੱਡਾ ਹਾਦਸਾ ਹੁੰਦਾ ਹੈ। ਸਕੂਲੀ ਬੱਸ ਦੇ ਵੱਲੋਂ ਇੱਕ ਨੌਜਵਾਨ ਨੂੰ ਦਰੜ ਦਿੱਤਾ ਜਾਂਦਾ ਹੈ। ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ Ludhiana ਦੇ ਜੈਨ ਮੰਦਰ ਨਜ਼ਦੀਕੀ ਦੀਆਂ ਸਾਹਮਣੇ ਆਈਆਂ ਨੇ। ਪਰਿਵਾਰਕ ਮੈਂਬਰਾਂ ਨੇ ਡਰਾਈਵਰ ਤੇ ਆਰੋਪ ਲਗਾਏ ਨੇ। ਕੀ ਕਿਹਾ ਉਹਨਾਂ ਨੇ, ਸੁਣਾ ਦਿੰਦੇ ਹਾਂ।
ਦੇਖੋ, ਮੌਕੇ ਤੇ ਕੁਛ ਨਹੀਂ।
ਆ ਬੱਸ ਵਾਲੇ ਨੇ ਕੁਚਲਿਆ, ਬੱਸ ਵਾਲੇ ਨੇ।
ਬੱਸ ਵਾਲੇ ਨੂੰ ਪੁੱਛੋ, ਬੱਸ ਵਾਲੇ ਨੂੰ।
ਆ ਬੱਸ ਵਾਲੇ ਨੇ ਕੁਚਲਿਆ।
ਅਸੀਂ ਤਾਂ ਕਰ ਸੀਗੇ ਫੋਨ ਗਿਆ ਤਾਂ ਅਸੀਂ ਇੱਥੇ ਆਏ ਸਿੱਧਾ।
ਅੱਛਾ, ਡਰਾਈਵਰ ਪਤਾ ਲੱਗਿਆ? ਨਹੀਂ ਪਤਾ ਨਹੀਂ ਡਰਾਈਵਰ
ਨਹੀਂ ਨਹੀਂ,
ਡਰਾਈਵਰ ਭੱਜ ਗਿਆ ਜੀ, ਮੌਕੇ ਤੇ ਐਕਸੀਡੈਂਟ ਕਰਕੇ ਡਰਾਈਵਰ ਭੱਜ ਗਿਆ।
ਕਿੱਥੇ ਆ।
ਜਤਨ ਮੇਰਾ ਭਾਂਜਾ ਹੈਗਾ।
ਵਿਆਹ ਵਿਆਹ ਹੋਇਆ ਕਿ ਕੁਆਰਾ ਸਰ?
ਨਹੀਂ ਜੀ, ਕੁਆਰਾ।
ਨਹੀਂ, ਕੁਆਰਾ ਹੈਗਾ, ਕੁਆਰਾ ਹੈਗਾ। ਵੀ ਸਾਨੂੰ ਕੀ ਕਹਿੰਦੇ ਨੇ, ਜਿਹੜਾ ਬੱਸ ਵਾਲਾ ਡਰਾਈਵਰ ਭੱਜਿਆ ਵਾ, ਇਹਨਾਂ ਦਾ ਮੁਕੱਦਮਾ ਦਰਜ ਕਰਾਇਆ, ਬੱਸ ਦੀ ਜਾਨ ਨਹੀਂ ਦੇਣੀ।
ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਕਹਿੰਦੇ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬੱਸ ਦੀ।
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜ੍ਹਾ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ।
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆ ਰਹੀਆਂ ਨੇ। ਜੈਨ ਮੰਦਰ ਚੌਂਕ ਦੇ ਨਜ਼ਦੀਕੀ ਵੱਡਾ ਹਾਦਸਾ ਵਾਪਰਦਾ ਹੈ। ਸਕੂਲੀ ਬੱਸ ਨੇ ਇੱਕ ਨੌਜਵਾਨ ਦਰੜ ਦਿੱਤਾ ਹੈ। ਜੀ ਹਾਂ, ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਕੂਲ ਬੱਸ ਭੰਨ ਦਿੱਤੀ ਹੈ। ਜੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੱਸਿਆ ਜਾ ਰਿਹਾ ਹੈ ਕਿ ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਹੈ। Ludhiana ਦੇ ਜੈਨ ਮੰਦਰ ਚੌਕ ਦੇ ਨਜ਼ਦੀਕੀ ਵੱਡਾ ਹਾਦਸਾ ਹੁੰਦਾ ਹੈ। ਸਕੂਲੀ ਬੱਸ ਦੇ ਵੱਲੋਂ ਇੱਕ ਨੌਜਵਾਨ ਨੂੰ ਦਰੜ ਦਿੱਤਾ ਜਾਂਦਾ ਹੈ। ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ Ludhiana ਦੇ ਜੈਨ ਮੰਦਰ ਨਜ਼ਦੀਕੀ ਦੀਆਂ ਸਾਹਮਣੇ ਆਈਆਂ ਨੇ। ਪਰਿਵਾਰਕ ਮੈਂਬਰਾਂ ਨੇ ਡਰਾਈਵਰ ਤੇ ਆਰੋਪ ਲਗਾਏ ਨੇ। ਕੀ ਕਿਹਾ ਉਹਨਾਂ ਨੇ, ਸੁਣਾ ਦਿੰਦੇ ਹਾਂ।
ਦੇਖੋ, ਮੌਕੇ ਤੇ ਕੁਛ ਨਹੀਂ।
ਆ ਬੱਸ ਵਾਲੇ ਨੇ ਕੁਚਲਿਆ, ਬੱਸ ਵਾਲੇ ਨੇ।
ਬੱਸ ਵਾਲੇ ਨੂੰ ਪੁੱਛੋ, ਬੱਸ ਵਾਲੇ ਨੂੰ।
ਆ ਬੱਸ ਵਾਲੇ ਨੇ ਕੁਚਲਿਆ।
ਅਸੀਂ ਤਾਂ ਕਰ ਸੀਗੇ ਫੋਨ ਗਿਆ ਤਾਂ ਅਸੀਂ ਇੱਥੇ ਆਏ ਸਿੱਧਾ।
ਅੱਛਾ, ਡਰਾਈਵਰ ਪਤਾ ਲੱਗਿਆ ਕੌਣ ਆ?
ਨਹੀਂ ਪਤਾ ਨਹੀਂ ਡਰਾਈਵਰ ਕਿੱਥੇ
ਨਹੀਂ ਨਹੀਂ,
ਡਰਾਈਵਰ ਭੱਜ ਗਿਆ ਜੀ, ਮੌਕੇ ਤੇ ਐਕਸੀਡੈਂਟ ਕਰਕੇ ਡਰਾਈਵਰ ਭੱਜ ਗਿਆ।
ਆ।
ਜਤਨ ਮੇਰਾ ਭਾਂਜਾ ਹੈਗਾ।
ਵਿਆਹ ਵਿਆਹ ਹੋਇਆ ਕਿ ਕੁਆਰਾ ਸਰ?
ਨਹੀਂ ਜੀ, ਕੁਆਰਾ।
ਨਹੀਂ, ਕੁਆਰਾ ਹੈਗਾ, ਕੁਆਰਾ ਹੈਗਾ। ਵੀ ਸਾਨੂੰ ਕੀ ਕਹਿੰਦੇ ਨੇ, ਜਿਹੜਾ ਬੱਸ ਵਾਲਾ ਡਰਾਈਵਰ ਭੱਜਿਆ ਵਾ, ਇਹਨਾਂ ਦਾ ਮੁਕੱਦਮਾ ਦਰਜ ਕਰਾਇਆ, ਬੱਸ ਦੀ ਜਾਨ ਨਹੀਂ ਦੇਣੀ।
ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਕਹਿੰਦੇ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬੱਸ ਦੀ।
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜ੍ਹਾ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ।
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।